Starbucks ਦੇ ਜਿਹੜੇ ਵਰਕਰਸ ਆ, ਉਹਨਾਂ ਨੇ ਕੰਪਨੀ ਨੂੰ ਸੂ ਕਰ ਦਿੱਤਾ ਆ ਨਵੇਂ ਡਰੈਸ ਕੋਡ ਦੇ ਜਿਹੜੇ ਉਹ ਚੱਲਦੇ ਆ। ਉਹ ਤਿੰਨ ਸੂਬਿਆਂ ਦੇ ਵਿੱਚ ਉਹਨਾਂ ਨੇ ਲੀਗਲ ਐਕਸ਼ਨ ਜਿਹੜਾ ਉਹ ਲਿਆ ਆ। Starbucks ਜਿਹੜਾ ਇੱਕ ਕਾਫੀ ਜਾਇੰਟ ਆ, ਵੈਡਨਸਡੇ ਨੂੰ ਕਹਿੰਦੇ ਵੀ ਉਹਨਾਂ ਨੇ ਜਿਹੜਾ ਡਰੈਸ ਕੋਡ ਆ ਉਹ ਚੇਂਜ ਕਰ ਦਿੱਤਾ, ਪਰ ਜਿਹੜੇ EMPLOYEES ਆ ਉਹਨਾਂ ਨੂੰ ਕਿਹਾ ਵੀ ਆਪਣੇ ਕੱਪੜੇ ਆਪੇ ਖਰੀਦੋ, ਰੀਇੰਬਰਸ ਕਰਨ ਤੋਂ ਉਹਨਾਂ ਨੇ ਰਿਫਿਊਜ਼ ਜਿਹੜਾ ਉਹ ਕਰ ਦਿੱਤਾ ਸੀ। ਕਹਿੰਦੇ ਵੀ ਇਹ ਜਿਹੜਾ ਇੱਕ ਕਾਨੂੰਨ ਆ ਇਹਨਾਂ ਦਾ ਆਪਣਾ ਹੀ ਬਣਾਇਆ, ਉਸ ਦੀ ਇਹ ਉਲੰਘਣਾ ਹੈਗੀ ਆ। ਜਿਹੜੀਆਂ Starbuck ਵਰਕਰ ਯੂਨੀਅਨ ਆਰਗੇਨਾਈਜ਼ ਕਰ ਰਹੇ ਆ, ਉਹਨਾਂ ਦੇ EMPLOYEES ਦੇ ਦੁਆਰਾ ਇਹ ਕਲਾਸ ਐਕਸ਼ਨ ਲਾਸੂਟ ਆ ਇਲੀਨੋਇਸ, ਕੋਲੋਰਾਡੋ ਦੇ ਵਿੱਚ ਜਿਹੜਾ ਉਹ ਲਿਆਂਦਾ ਗਿਆ ਹੈਗਾ ਆ। ਇਧਰ California ਦੇ California ਦੇ Labour and Workforce Development Agency, ਉਹਨਾਂ ਦੇ ਨਾਲ ਜਿਹੜੀਆਂ ਕੰਪਲੇਂਟਸ ਆ ਇੱਥੋਂ ਦੇ ਵਰਕਰਸ ਨੇ ਜਿਹੜੀਆਂ ਉਹ ਦਰਜ ਜਿਹੜੀਆਂ ਉਹ ਕਰਾਈਆਂ ਨੇ। ਸੋ ਏਜੰਸੀਜ਼ ਕਹਿੰਦੇ ਵੀ ਏਜੰਸੀ ਡਿਸਾਈਡ ਕਰਦੀ ਆ ਵੀ ਇਹਨਾਂ ਪੈਨਲਟੀਜ਼ ਇਸ ਦੇ ਉੱਤੇ, ਇਸ ਦੇ ਕਰਕੇ Starbucks ਦੇ ਉੱਤੇ ਲੱਗਣੀਆਂ ਚਾਹੀਦੀਆਂ ਆ ਜਾਂ ਨਹੀਂ। ਸੋ ਤੁਸੀਂ ਹੁਣ ਦੇਖ ਲਓ ਵੀ ਕੱਪੜੇ ਆਪ ਲੈਣ ਨੂੰ ਉਹਨਾਂ ਨੂੰ ਕਹਿ ਤਾ, ਡਰੈਸ ਕੋਡ ਕੰਪਨੀ ਨੇ ਚੇਂਜ ਕੀਤਾ ਤੇ ਕਹਿੰਦੇ ਕੱਪੜੇ ਆਪੇ ਲਓ, ਤੇ ਕਹਿੰਦੇ ਵੀ ਅਸੀਂ ਤੁਹਾਡੇ ਉਲਟ ਹੁਣ ਲਾਸੂਟ ਜਿਹੜਾ ਉਹ ਕਰਨ ਜਾ ਰਹੇ ਆ। ਬਾਰਾਂ ਮਈ ਤੋਂ ਜਿਹੜਾ ਇਹਨਾਂ ਦਾ ਨਵਾਂ ਡਰੈਸ ਕੋਡ ਆ Starbucks ਦਾ ਉਹ ਜਾਰੀ ਹੋਇਆ ਸੀਗਾ, ਇਫੈਕਟ ਦੇ ਵਿੱਚ ਆਇਆ ਸੀਗਾ ਵੀ ਉਹਨਾਂ ਨੂੰ ਸੋਲਿਡ ਬਲੈਕ ਸ਼ਰਟ ਜਿਹੜੀ ਆ, ਲੌਂਗ ਜਾਂ ਸ਼ਾਰਟ ਸਲੀਵ ਜਿਹੜੀ ਆ, ਉਹੀ ਗ੍ਰੀਨ ਏਪਰਨ ਦੇ ਨਾਲ ਜਿਹੜੀ ਉਹ ਪਾਉਣੀ ਪਊਗੀ। ਸੋ ਇਹ ਇਸ ਦੇ ਕਾਰਨੋਂ ਜਿਹੜਾ ਉਹ ਰੌਲਾ ਰੱਪਾ ਪੈ ਕੇ ਲਾਸੂਟ ਤੱਕ ਗੱਲ ਜਿਹੜੀ ਉਹ ਪਹੁੰਚ ਚੁੱਕੀ ਆ। Starbucks ਦੇ ਜਿਹੜੇ ਵਰਕਰਸ ਆ ਉਹਨਾਂ ਨੇ ਕੰਪਨੀ ਨੂੰ ਸੂ ਕਰ ਦਿੱਤਾ ਆ ਨਵੇਂ ਡਰੈਸ ਕੋਡ ਦੇ ਜਿਹੜੇ ਉਹ ਚੱਲਦੇ ਆ। ਉਹ ਤਿੰਨ ਸੂਬਿਆਂ ਦੇ ਵਿੱਚ ਉਹਨਾਂ ਨੇ ਲੀਗਲ ਐਕਸ਼ਨ ਜਿਹੜਾ ਉਹ ਲਿਆ ਆ। Starbucks ਜਿਹੜਾ ਇੱਕ ਕਾਫੀ ਜਾਇੰਟ ਆ, ਵੈਡਨਸਡੇ ਨੂੰ ਕਹਿੰਦੇ ਵੀ ਉਹਨਾਂ ਨੇ ਜਿਹੜਾ ਡਰੈਸ ਕੋਡ ਆ ਉਹ ਚੇਂਜ ਕਰ ਦਿੱਤਾ, ਪਰ ਜਿਹੜੇ EMPLOYEES ਆ ਉਹਨਾਂ ਨੂੰ ਕਿਹਾ ਵੀ ਆਪਣੇ ਕੱਪੜੇ ਆਪੇ ਖਰੀਦੋ, ਰੀਇੰਬਰਸ ਕਰਨ ਤੋਂ ਉਹਨਾਂ ਨੇ ਰਿਫਿਊਜ਼ ਜਿਹੜਾ ਉਹ ਕਰ ਦਿੱਤਾ ਸੀ। ਕਹਿੰਦੇ ਵੀ ਇਹ ਜਿਹੜਾ ਇੱਕ ਕਾਨੂੰਨ ਆ ਇਹਨਾਂ ਦਾ ਆਪਣਾ ਹੀ ਬਣਾਇਆ, ਉਸ ਦੀ ਇਹ ਉਲੰਘਣਾ ਹੈਗੀ ਆ। ਜਿਹੜੀਆਂ Starbuck ਵਰਕਰ ਯੂਨੀਅਨ ਆਰਗੇਨਾਈਜ਼ ਕਰ ਰਹੇ ਆ, ਉਹਨਾਂ ਦੇ EMPLOYEES ਦੇ ਦੁਆਰਾ ਇਹ ਕਲਾਸ ਐਕਸ਼ਨ ਲਾਸੂਟ ਆ ਇਲੀਨੋਇਸ, ਕੋਲੋਰਾਡੋ ਦੇ ਵਿੱਚ ਜਿਹੜਾ ਉਹ ਲਿਆਂਦਾ ਗਿਆ ਹੈਗਾ ਆ। ਇਧਰ California ਦੇ California ਦੇ Labour and Workforce Development Agency, ਉਹਨਾਂ ਦੇ ਨਾਲ ਜਿਹੜੀਆਂ ਕੰਪਲੇਂਟਸ ਆ ਇੱਥੋਂ ਦੇ ਵਰਕਰਸ ਨੇ ਜਿਹੜੀਆਂ ਉਹ ਦਰਜ ਜਿਹੜੀਆਂ ਉਹ ਕਰਾਈਆਂ ਨੇ। ਸੋ ਏਜੰਸੀਜ਼ ਕਹਿੰਦੇ ਵੀ ਏਜੰਸੀ ਡਿਸਾਈਡ ਕਰਦੀ ਆ ਵੀ ਇਹਨਾਂ ਪੈਨਲਟੀਜ਼ ਇਸ ਦੇ ਉੱਤੇ, ਇਸ ਦੇ ਕਰਕੇ Starbucks ਦੇ ਉੱਤੇ ਲੱਗਣੀਆਂ ਚਾਹੀਦੀਆਂ ਆ ਜਾਂ ਨਹੀਂ। ਸੋ ਤੁਸੀਂ ਹੁਣ ਦੇਖ ਲਓ ਵੀ ਕੱਪੜੇ ਆਪ ਲੈਣ ਨੂੰ ਉਹਨਾਂ ਨੂੰ ਕਹਿ ਤਾ, ਡਰੈਸ ਕੋਡ ਕੰਪਨੀ ਨੇ ਚੇਂਜ ਕੀਤਾ ਤੇ ਕਹਿੰਦੇ ਕੱਪੜੇ ਆਪੇ ਲਓ, ਤੇ ਕਹਿੰਦੇ ਵੀ ਅਸੀਂ ਤੁਹਾਡੇ ਉਲਟ ਹੁਣ ਲਾਸੂਟ ਜਿਹੜਾ ਉਹ ਕਰਨ ਜਾ ਰਹੇ ਆ। ਬਾਰਾਂ ਮਈ ਤੋਂ ਜਿਹੜਾ ਇਹਨਾਂ ਦਾ ਨਵਾਂ ਡਰੈਸ ਕੋਡ ਆ Starbucks ਦਾ ਉਹ ਜਾਰੀ ਹੋਇਆ ਸੀਗਾ, ਇਫੈਕਟ ਦੇ ਵਿੱਚ ਆਇਆ ਸੀਗਾ ਅ, ਵੀ ਉਹਨਾਂ ਨੂੰ ਸੋਲਿਡ ਬਲੈਕ ਸ਼ਰਟ ਜਿਹੜੀ ਆ, ਲੌਂਗ ਜਾਂ ਸ਼ਾਰਟ ਸਲੀਵ ਜਿਹੜੀ ਆ, ਉਹੀ ਗ੍ਰੀਨ ਏਪਰਨ ਦੇ ਨਾਲ ਜਿਹੜੀ ਉਹ ਪਾਉਣੀ ਅ, ਪਊਗੀ। ਸੋ ਇਹ ਇਸ ਦੇ ਕਾਰਨੋਂ ਜਿਹੜਾ ਉਹ ਰੌਲਾ ਰੱਪਾ ਪੈ ਕੇ ਲਾਸੂਟ ਤੱਕ ਗੱਲ ਅ, ਜਿਹੜੀ ਉਹ ਪਹੁੰਚ ਚੁੱਕੀ ਆ।